ਲੁਧਿਆਣਾ ਦੇ ਵਿੱਚ ਦੇਰ ਰਾਤ ਮੈਰਿਜ ਪੈਲੇਸ ਦੇ ਵਿੱਚ ਜਿਹੜੀਆਂ ਠਾਠਾ ਗੋਲੇ ਚੱਲਦੀਆਂ ਨੇ ਤੇ ਦੋ ਲੋਕਾਂ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ। ਇਹ ਵੱਡੀ ਖਬਰ ਤੁਹਾਨੂੰ ਦੱਸਦੇ ਹਾਂ ਸਿਟੀ ਹੈਡਲਾਈਨ ਤੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ Bath Catle ਦੀਆਂ, ਜਿੱਥੇ ਲੁਧਿਆਣਾ ਪੱਖੋਵਾਲ ਦੇ ਜਿਹੜਾ ਇਹ ਮੈਰਿਜ ਪੈਲੇਸ Bath Catle ਬਣਿਆ ਹੋਇਆ, ਉਸ ਦੇ ਅੰਦਰ ਰਾਤ ਨੂੰ ਜਿਹੜੀਆਂ ਤਾਬੜਤੋੜ ਜਿਹੜੀਆਂ ਗੋਲੀਆਂ ਚੱਲਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਦੋ ਗਰੁੱਪਾਂ ਦੇ ਵਿੱਚ ਜਿਹੜੀ ਹੈ ਇਹ ਗੋਲੀ ਚੱਲੀ ਹੈ, ਤਕਰੀਬਨ 20 ਤੋਂ 25 ਜਿਹੜੇ ਰਾਊਂਡ ਹੋਏ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦਰਵਾਜ਼ੇ ਦੇ ਗੋਲੀਆਂ ਦੇ ਨਿਸ਼ਾਨ ਬਣੇ ਹੋਏ ਨੇ। ਅੰਦਰ ਹੋਰ ਵੀ ਜਿਹੜੀ ਭੰਨ ਤੋੜ ਹੋਈ ਹੋਈ ਹੈ, ਉਹ ਵੀ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਤੁਹਾਨੂੰ ਦੱਸ ਦਈਏ ਦੋ ਗਰੁੱਪਾਂ ਦੇ ਵਿੱਚ ਜਿਹੜੀ ਹੈ ਉਹ ਗੋਲੀ ਚੱਲਦੀ ਹੈ, ਮੁੜ ਕੇ ਤੇ ਹਫੜਾ ਦਫੜੀ ਮੱਚ ਜਾਂਦੀ ਹੈ, ਚੀਕ ਚਿਹਾੜਾ ਪੈ ਜਾਂਦਾ, ਕੁਝ ਲੋਕਾਂ ਦੇ ਗੋਲੀਆਂ ਲੱਗਦੀਆਂ ਨੇ। ਦੋ ਮੌਕੇ ਤੇ ਜਿਹੜੀ ਦੋ ਲੋਕਾਂ ਦੀ ਜਿਹੜੀ ਮੌਤ ਹੋ ਜਾਂਦੀ ਹੈ ਤੇ ਕੁਝ ਲੋਕ ਜਿਹੜੇ ਨੇ ਜ਼ਖਮੀ ਹੋ ਜਾਂਦੇ ਨੇ। ਤੁਹਾਨੂੰ ਦੱਸ ਦਈਏ ਕਿ ਜ਼ਖਮੀ ਲੋਕਾਂ ਨੂੰ ਵੱਖ-ਵੱਖ ਹਸਪਤਾਲਾਂ ਦੇ ਵਿੱਚ ਜਿਹੜਾ ਦਾਖਲ ਕਰਵਾਇਆ ਗਿਆ, ਜੇਰੇ ਇਲਾਜ ਚੱਲ ਰਿਹਾ। ਹਾਲਾਂਕਿ ਸਵਾਲਾਂ ਦੇ ਘੇਰੇ ਵਿੱਚ ਖੜ੍ਹਾ ਹੋ ਜਾਂਦਾ ਮੈਰਿਜ ਪੈਲੇਸ ਦੀ ਮੈਨੇਜਮੈਂਟ, ਕਿਉਂਕਿ ਅੰਦਰ ਬਿਲਕੁਲ ਲਿਖਿਆ ਹੁੰਦਾ, ਮੈਰਿਜ ਪੈਲੇਸ ਦੇ ਜਿਹੜਾ ਬਾਹਰ ਲਿਖਿਆ ਹੁੰਦਾ ਵਾ ਕਿ ਹਥਿਆਰ ਵੈਪਨ ਲੈ ਕੇ ਜਾਣਾ ਸਖਤ ਮਨਾਹੀ ਹੈ। ਕਿ ਸਵਾਲਾਂ ਦੇ ਘੇਰੇ ਦੇ ਵਿੱਚ ਇਹ Bath Catle ਦੇ ਜਿਹੜੇ ਮੈਨੇਜਮੈਂਟ ਆ ਉਹ ਵੀ ਸਵਾਲਾਂ ਦੇ ਘੇਰੇ ਵਿੱਚ ਖੜੀ ਹੋਵੇਗੀ, ਜਿਹੜੀ ਸਿਕਿਉਰਿਟੀ ਹੈ ਉਹ ਵੀ ਸਵਾਲਾਂ ਦੇ ਘੇਰੇ ਵਿੱਚ ਖੜੀ ਹੋਗੀ, ਜਿਹੜੇ ਅੰਦਰ ਜਿਨ੍ਹਾਂ ਦਾ ਵਿਆਹ ਸੀਗਾ, ਜਿਨ੍ਹਾਂ ਦੇ ਬੇਟੇ ਦਾ ਵਿਆਹ ਸੀਗਾ, ਉਹਨਾਂ ਨੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹਨਾਂ ਨੂੰ ਕਿਸੇ ਨੇ ਬੁਲਾਇਆ, ਇਹ ਵੀ ਸਵਾਲਾਂ ਦੇ ਘੇਰੇ ਵਿੱਚ ਹੈ, ਕਿਉਂਕਿ ਬਿਨਾਂ ਵਿਆਹ, ਬਿਨਾਂ ਇਨਵੀਟੇਸ਼ਨ ਦੇ ਤਾਂ ਅੰਦਰ ਜਾ ਨਹੀਂ ਸਕਦੇ ਹੈਗੇ। ਕੌਣ ਕੌਣ ਚਲੇ ਜਾਊਗਾ? ਨਾਲ ਜਿਹੜੇ ਗਏ ਸੀਗੇ ਉਹ ਦੋਨੇ ਗਰੁੱਪ ਇੱਕ ਦੂਜੇ ਨਾਲ ਜਿਹੜੀ ਆ ਲੱਗਦੀ ਸੀਗੀ। ਦੱਸਿਆ ਜਾ ਰਿਹਾ ਇਹਨਾਂ ਦੋਨਾਂ ਦੀ ਪਹਿਲਾਂ ਵੀ ਇੱਕ ਦੂਜੇ ਨਾਲ ਲੱਗਦੀ ਸੀ ਨਾ। ਇਹ ਹਾਂ, ਇੱਕ ਗੱਲ ਇਹ ਵੀ ਹੈ, ਜਿਹੜੀ ਇਹ ਦੋਨੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਨਾ ਇਹ ਗੈਂਗਸਟਰ ਨੇ, ਨਾ ਇਹ ਅੱਤਵਾਦੀ ਨੇ, ਕੁਛ ਹੋਰ ਨੇ। ਇਹ ਸਿਰਫ ਗਲੀ ਦੇ ਮਾਮੂਲੀ ਜਿਹੇ ਨੌਜਵਾਨ ਕਹਿ ਸਕਦੇ ਆ, ਜਿਨ੍ਹਾਂ ਨੇ ਆਪਸ ਦੇ ਵਿੱਚ ਜਿਹੜੀਆਂ ਗੋਲੀਆਂ ਚਲਾਈਆਂ ਨੇ। ਹਾਂ, ਹੁਣ ਅੰਦਰ ਜਦੋਂ ਗੋਲੀਆਂ ਚੱਲੀਆਂ, ਗੋਲੀਆਂ ਚੱਲਣ ਦੀ ਆਵਾਜ਼ ਆਈ ਰਾਤੀ 12:30 ਵਜੇ ਤੋਂ ਬਾਅਦ, ਉਸ ਤੋਂ ਬਾਅਦ ਚੀਕ ਚਿਹਾੜਾ ਪੈ ਗਿਆ ਤੇ ਤੁਰੰਤ 20 ਮਿੰਟਾਂ ਬਾਅਦ ਜਿਹੜੀ ਹੈ ਮੌਕੇ ਤੇ ਪੁਲਿਸ ਆ ਗਈ। ਪੁਲਿਸ ਨੇ ਆ ਕੇ ਛਾਣਬੀਣ ਸ਼ੁਰੂ ਕੀਤੀ, ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ ਤੇ ਫੋਰੈਂਸਿਕ ਦੀ ਟੀਮਾਂ ਆਈਆਂ। ਤੇ ਅੱਜ ਜਿਹੜੀ ਲੁਧਿਆਣਾ ਦੇ ਕਮਿਸ਼ਨਰ ਨੇ, ਪੁਲਿਸ ਕਮਿਸ਼ਨਰ, ਉਹ ਮੀਡੀਆ ਨਾਲ ਗੱਲਬਾਤ ਕਰਦੇ ਕਿਹਾ ਕਿ ਜਿਹੜੇ ਬਿਲਕੁਲ ਲੁਧਿਆਣਾ ਵਾਸੀਆਂ ਨੂੰ ਸਖਤ, ਲੁਧਿਆਣਾ ਦੀ ਜਿਹੜੀ ਇਹ ਘਿਨਾਉਣੀ ਹਰਕਤਾਂ ਕਰਦੇ ਨੇ, ਉਹਨੂੰ ਸਖਤ ਵਾਰਨਿੰਗ ਦਿੱਤੀ ਹੈ ਵੀ ਇਹੋ ਜਿਹੀਆਂ ਚੀਜ਼ਾਂ ਅੱਜ ਤੋਂ ਬਾਅਦ ਨਹੀਂ ਹੋਣਗੀਆਂ, ਕਿਉਂਕਿ ਦੋ ਪਰਚੇ ਜਿਹੜੇ ਦਰਜ ਹੋ ਚੁੱਕੇ ਨੇ। ਸੋ ਇਹ Bath Catle ਦੀਆਂ ਤਸਵੀਰਾਂ ਨੇ, ਸੁਣੋ ਤੁਸੀਂ ਕੀ ਕਿਹਾ ਜਿਹੜੇ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਨੇ ਸਖਤ ਤਾੜਨਾ ਕੀਤੀ ਹੈ। ਲੋਕ ਜੇ ਪੁਲਿਸ ਦਾ ਇਹ ਵੀ ਕਹਿਣਾ ਹੈ, ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦਾ, ਕਿ ਕੁਝ ਲੋਕਾਂ ਨੂੰ ਜਿਹੜਾ ਰਾਉਂਡ ਅਪ ਕਰ ਲਿਆ ਤੇ ਕੁਝ ਲੋਕ ਜਿਹੜੀ ਹੈ ਉਹਨਾਂ ਦੀ ਛਾਪੇਮਾਰੀ ਕੀਤੀ ਜਾ ਰਹੀ ਹੈ।
ਤੁਹਾਡੀ ਮਤਲਬ ਕੀ ਡਿਊਟੀ ਹੁੰਦੀ ਹੈ ਇੱਥੇ?
ਇੱਥੇ ਆਪਾਂ ਅੰਦਰ ਪਲੇਟਾਂ ਚੁੱਕੀ ਦੀ।
ਓਕੇ।
ਹਾਂ, ਬਸ।
ਸਵੇਰੇ ਆ ਗਏ ਕਿ ਰਾਤੀ?
ਰਾਤੀ ਨਹੀਂ, ਜਦੋਂ ਕੰਮ ਹੋਵੇ।
ਜਦੋਂ ਮੈਰਿਜ ਖਤਮ ਹੋ ਜਾਏ ਉਦੋਂ।
ਗੋਲੀਆਂ ਕਿੰਨੇ ਕੁ ਵਜੇ ਚੱਲੀਆਂ, ਪਤਾ ਕੁਛ?
ਸਵੇਰੇ ਪੁਲਿਸ ਕਿੰਨੇ ਵਜੇ ਆਈ ਸੀ ਸਵੇਰੇ?
ਇਹ ਵੀ ਨਹੀਂ ਪਤਾ ਸਾਨੂੰ। ਆਪਾਂ ਜਦੋਂ ਆਏ ਹਾਂ, ਉਦੋਂ ਪੁਲਿਸ ਨਹੀਂ ਆਈ। ਆਪਾਂ ਸਿੱਧੇ ਅੰਦਰ ਜਾ ਕੇ ਰੋਟੀ ਰੂਟੀ ਖਾਧੀ ਤੇ ਆਪਾਂ ਇੱਧਰ ਨੂੰ ਆ ਗਏ। ਕਹਿੰਦੇ ਕੁਛ
ਅੰਦਰ ਉਹ ਲੌਕ ਵਗੈਰਾ ਕੀਤਾ ਨਹੀਂ ਉਹਨਾਂ ਨੇ ਕੁਝ?
ਪਤਾ ਨਹੀਂ, ਇਹਨਾਂ ਨੂੰ ਪਤਾ ਨਾ, ਸਾਨੂੰ ਪਤਾ ਹੀ ਨਹੀਂਗਾ ਕੁਛ।
ਇਹ ਭਾਈ ਸਾਹਿਬ ਕੌਣ ਨੇ ਜਿਹੜੇ ਘੁੰਮ ਰਹੇ ਨੇ?
ਪੁੱਛ ਲਓ ਉਹਨਾਂ ਨੂੰ ਕੌਣ ਹੈਗੇ, ਆਪਾਂ ਨੂੰ ਤਾਂ ਪਤਾ ਹੀ ਨਹੀਂ। ਆਪਾਂ ਨਵੇਂ ਨਵੇਂ ਆਏ ਆ, ਸਾਨੂੰ ਦੋ ਕੁ ਦਿਨ ਦਿਹਾੜੀਆਂ ਲਾਈਆਂ ਇੱਥੇ ਬਸ। ਪਰਸੋਂ ਦੀ ਦਿਹਾੜੀ ਲਾਈ ਸੀ ਦਿਨ ਦੀ ਤੇ ਅੱਜ ਦੀ ਲਾਈ। ਅੱਜ ਰਾਤ ਦਾ ਕੰਮ ਹੈ, ਹੁਣ ਸੈਟਿੰਗ ਸੂਟਿੰਗ ਕਰਨੀ ਹੈ।
ਕਿੰਨੇ ਕੁ ਵਜੇ ਦਾ ਟਾਈਮ ਸੀਗਾ?
मैंने 5-6 की आवाज़ सुनी।
ਪੰਜ ਛੇ ਗੋਲੀਆਂ ਚੱਲੀਆਂ ਸੀਗੀਆਂ?
इतनी आवाज़ सुनी मैं तो।
ਟਾਈਮ ਟਾਈਮ ਕੀ ਹੋਇਆ?
अंदर बाथरूम में तो। टाइम मैं देखा नहीं।
ਟਾਈਮ ਦੇਖੋ। ਉਸ ਤੋਂ ਬਾਅਦ ਮਤਲਬ ਲੋਕ ਭੱਜੇ ਵਗੈਰਾ ਕਿੱਦਾਂ ਹੋਇਆ?
ਕੋਈ ਭੱਜੇ
ਭੱਜੇ ਵੀ ਬਾਹਰ ਨੂੰ ਭੱਜੇ ਬਹੁਤ।
ਜ਼ਖਮੀ ਜ਼ੁਖਮੀ ਵੀ ਕੋਈ ਹੋਇਆ ਕੋਈ?
वो भी नहीं देखा मैं।
ਨਹੀਂ ਦੇਖਿਆ।
ਤੇ ਪੁਲਿਸ ਆ ਗਈ?
ਬਾਥਰੂਮ ਤੋਂ ਅੰਦਰ ਡਿਊਟੀ ਸੀਗੀ।
ਅੱਛਾ, ਪੁਲਿਸ ਆਈ ਹੈ ਹੁਣ ਸਵੇਰੇ?
ਆਈ?
ਪੁਲਿਸ।
ਪੁਲਿਸ ਵਾਲੇ ਤਾਂ ਰਾਤ ਵੀ ਆਏ ਸੀ।
ਰਾਤ ਵੀ ਆਈ ਸੀ, ਸਵੇਰੇ ਵੀ ਆਏ ਨੇ?
ਸਵੇਰੇ ਦੇਖਾ।
ਤੁਹਾਨੂੰ ਕੁਝ ਕਿਹਾ ਗਿਆ ਵੀ ਇਸ ਜਗ੍ਹਾ ਤੇ ਜਾਣਾ ਜਾਂ ਨਹੀਂ ਜਾਣਾ, ਕੁਝ ਏਦਾਂ?
ਨਾ, ਮੈਂ ਤਾਂ ਕੁਛ ਨਹੀਂ ਬੋਲਣਾ ਕਿਸੇ ਨੂੰ।
ਠੀਕ ਹੈ। ਕੀ ਕਰਦੇ ਹੋ ਕੀ ਹੋ ਤੁਸੀਂ? ਤੁਹਾਡੀ ਕੀ ਸਫਾਈ ਦੀ ਜ਼ਿੰਮੇਵਾਰੀ।
ਸਫਾਈ ਦਾ ਕੰਮ। ਝਾੜੂ।